ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਇਸ ਦੀ ਬਾਈ ਜਿਹੜੀ ਮੋਟੀ-ਮੋਟੀ ਡਿਟੇਲ ਆਪਾਂ ਹੀ ਦੱਸਾਂਗੇ, ਬਾਈ ਬਾਹਰ ਗਿਆ ਵਾ। ਬਾਕੀ ਬਾਈ ਦਾ ਕੰਟੈਕਟ ਨੰਬਰ ਜਿਹੜਾ ਸਕਰੀਨ ਤੇ ਚੱਲੂਗਾ, ਨੋਟ ਕਰ ਲਿਓ ਬਾਈ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨਾਨਕਪੁਰਾ ਬਾਈ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੇੜੇ ਪਿੰਡ ਜਿਹੜਾ ਪੱਖੋ ਕੈਂਚੀਆਂ ਰਹਿ ਜਾਂਦੀਆਂ ਨੇ ਬਈ, ਸਹਿਣਾ ਪਿੰਡ ਵੀ ਨੇੜੇ ਰਹਿ ਜਾਂਦਾ ਤੇ ਤਪਾ ਮੰਡੀ ਵੀ ਨੇੜੇ ਰਹਿ ਜਾਂਦਾ ਗਾ। ਮੋਬਾਈਲ ਨੰਬਰ ਨੋਟ ਕਰ ਲਓ ਜੀ, ਸੱਤਰ ਜ਼ੀਰੋ ਨੜਿਨਵੇਂ ਚੁਰੰਜਾ ਛੇ ਸੌ ਬਿਆਲੀ, ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੀਜਾ ਸੂਆ ਸੂਈ ਆ, ਕੱਲ ਦੀ ਸੂਈ ਆ ਬਾਈ। ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ ਗਾ ਤੇ ਜੇਰ ਵੀ ਬਾਈ ਇਹਦੀ ਕੰਪਲੀਟ ਆ, ਆ ਪਈ ਆ, ਓਕੇ ਆ, ਜੇਰ ਵਗੈਰਾ ਓਕੇ ਆ। ਤੇ ਸਤਾਰਾਂ ਲੀਟਰ ਜਿਹੜਾ ਬੌਲਾ ਹੁਣ ਨੈਟ ਤਿਆਰ ਹੈਗਾ ਤੇ ਵੀਹ ਲੀਟਰ ਦੁੱਧ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰਦੇ ਆ। ਢਾਂਚਾ ਚੰਗਾ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਪੰਡ ਵਾਲਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਦੀ ਨੰਬਰ ਇੱਕ, ਠੰਡੀ ਸੀਲ ਆ, ਬਾਈ ਦੇ ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਟ ਫੁੱਲ ਆ, ਚਮਕ ਚਮਕ ਚੰਗੀ ਆ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਬਾਈ ਟਾਈਮ ਵੀ ਕੁਛ ਨਹੀਂ ਹੋਇਆ, ਟਾਈਮ ਵੀ ਦੱਸ ਹੀ ਦਿੰਦੇ ਆ ਤੇ ਸਾਢੇ ਕੁ ਬਾਰਾਂ ਵਜੇ ਦਾ ਟਾਈਮ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਜਿਹੜਾ ਆਰਡਰ ਆ ਕਰਮ ਵਾਲੀ ਨੇ ਬਹੁਤ ਵਧੀਆ ਤਿਆਰ ਕਰ ਲੈਣਾ ਬਾਈ। ਤੋਰਾ ਦੇਖੋ ਨੰਬਰ ਇੱਕ, ਜਿਵੇਂ ਮਰਜ਼ੀ ਬਾਈ ਜਵਾਕ ਖੋਲੀ ਫਿਰਨ, ਕੋਈ ਚੱਕਰ ਹੀ ਨਹੀਂ। ਭੱਜ ਨੱਠ ਵਾਲੀ ਕਰਮ ਵਾਲੀ ਭੋਰਾ ਨਹੀਂ, ਠੰਡੀ ਸੀਲ ਆ ਬਾਈ, ਚਵਾਈ ਚੂਈ ਓਕੇ ਆ ਤੇ ਜੇਰ ਵੀ ਬਾਈ ਰੱਖੀ ਬੈਠਾ। ਮੋੜ ਲਿਆ ਬਾਈ। ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ ਤੇ ਤੋਰਾ ਨੰਬਰ ਇੱਕ, ਠੰਡੀ ਦੇ ਲਓ ਬਾਈ, ਖੁਦ ਅੰਦਾਜ਼ਾ ਲਾ ਲਓ, ਜਵਾਕ ਲਈ ਫਿਰਦਾ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਖੋਲੀ ਫਿਰ। ਤੇ ਬੱਚਾ ਮਗਰ ਬੱਚਾ ਬਾਈ। ਮੁੱਲ ਇਹਦਾ ਬਈ ਅਠਵੰਜਾ ਹਜ਼ਾਰ ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਜਮਾ ਜਾਇਜ਼ ਮੁੱਲ ਆ ਬਈ, ਮਾਨਤਾਨ ਹੋਣਾਗਾ। ਸਤਾਰਾਂ ਲੀਟਰ ਬੌਲਾ ਜਿਹੜਾ ਨੈਟ ਹੁਣ ਚੋਣ ਵਾਲਾ ਬਈ ਤਿਆਰ ਆ, ਵੀਹ ਲੀਟਰ ਵੀਹ ਪਲੱਸ ਦੁੱਧ ਇਹ ਆਰਾਮ ਨਾਲ ਪਾ ਦੂਗੀ, ਜਿਹੜੇ ਹਿਸਾਬ ਨਾਲ ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ ਬਈ। ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।